ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 118ਵਾਂ ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ। ਅੱਜ ਤੁਹਾਨੂੰ ਅਸੀਂ ਮੋਰਨੀ ਅੰਮ੍ਰਿਤਸਰ ਸ਼ਾਹੀ ਦਸਤਾਰ ਦੋਨਾ ਪਾਸੇ ਪੇਚਾਂ ਵਾਲੀ ਸਜਾ ਕੇ ਦਿਖਾਵਾਂਗੇ। ਉੱਪਰ ਵੀ ਪੰਜ ਪੰਜ ਲੜ ਕੱਢ ਕੇ ਦਿਖਾਵਾਂਗੇ। ਪਹਿਲੀ ਵਾਰ ਅਪਲੋਡ ਹੋਈ ਹੈ ਇਹ ਵੀਡੀਓ, ਇਸ ਲਈ ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ। ਸਭ ਤੋਂ ਪਹਿਲਾਂ ਦਸਤਾਰ ਦੀ ਗਿੱਲੀ ਕਰਕੇ ਇਸ ਤਰੀਕੇ ਨਾਲ ਬੰਨ੍ਹ ਕੇ ਤੁਸੀਂ ਪੂਣੀ ਕਰ ਲੈਣੀ ਹੈ। ਪੂਣੀ ਤੁਹਾਡੀ ਦੋ ਗਿੱਠਿਆਂ 'ਚ ਚੌੜੀ ਹੋਣੀ ਚਾਹੀਦੀ ਹੈ। ਸਿਰ ਦੇ ਵਿਚਕਾਰ ਜੂੜਾ ਸਿਰ ਤੇ ਕੰਘਾ ਸਾਹਿਬ ਨੂੰ ਸਜਾ ਕੇ ਇਸ ਤਰੀਕੇ ਨਾਲ ਬੇਸ ਸਜਾ ਲੈਣਾ ਹੈ। ਉਸ ਮਾਲਕ ਦਾ ਨਾਮ ਲੈ ਕੇ ਫਿਰ ਪਹਿਲੇ ਲੜ ਤੋਂ ਅਸੀਂ ਦੋ ਦੋ ਲੜ ਬਣਾਉਣੇ ਸ਼ੁਰੂ ਕਰਾਂਗੇ। ਦੂਜੇ ਲੜ ਦੇ ਵੀ ਅਸੀਂ ਦੋ ਪੇਚ ਬਣਾ ਕੇ ਪਿੱਛੇ ਤੱਕ ਸਾਫ਼ ਕਰਾਂਗੇ। ਸੱਜੇ ਪਾਸੇ ਦੂਜੇ ਲੜ ਦੇ ਅਸੀਂ ਹੁਣ ਨੀਚੋਂ ਜੀ ਦੋ ਲੜ ਬਣਾ ਕੇ ਰੱਖਾਂਗੇ। ਹੁਣ ਦੇਖੋ, ਦੋਨੋਂ ਅੱਖਾਂ ਤੁਹਾਡੀਆਂ ਬਰਾਬਰ ਢਕੀਆਂ ਹੋਣੀਆਂ ਚਾਹੀਦੀਆਂ ਨੇ। ਹੁਣ ਸੱਜੇ ਪਾਸੇ ਵਾਲੇ ਲੜ ਦੇ ਅਸੀਂ ਤਿੰਨ ਲੜ ਬਣਾਵਾਂਗੇ। ਫਿਰ ਚੰਗੀ ਤਰ੍ਹਾਂ ਸਾਫ਼ ਕਰਕੇ ਪਿੰਨ ਲਾ ਲਵਾਂਗੇ। ਇਧਰੋਂ ਅਸੀਂ ਦੋ ਲੜ ਬਣਾ ਲੈਣੇ ਨੇ। ਹੁਣ ਇਸ ਲੜ ਦੇ ਵੀ ਅਸੀਂ ਤਿੰਨ ਲੜ ਬਣਾਣੇ ਨੇ, ਉਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਇੱਧਰ ਫਿਰ ਪਿੰਨ ਲਗਾ ਦੇਵਾਂਗੇ। ਅਗਲੇ ਪਾਸੇ ਤੁਸੀਂ ਇਹਦੇ ਵੀ ਦੋ ਲੜ ਬਣਾ ਲੈਣੇ ਨੇ। ਹੁਣ ਇਸ ਲੜ ਦੇ ਅਸੀਂ ਦੋ ਲੜ ਬਣਾਵਾਂਗੇ ਤੇ ਅਖੀਰ ਤੇ ਤੁਹਾਡੇ ਦੋਨਾਂ ਪਾਸੇ ਤੇ 11-11 ਪੇਚ ਹੋਣੇ ਚਾਹੀਦੇ ਨੇ। ਦੂਜੇ ਸ਼ੀਸ਼ੇ ਦੇ ਕੇ ਸਾਰੇ ਲੜ ਪਿੱਛੇ ਤੱਕ ਸਾਫ਼ ਕਰਾਂਗੇ ਦੋਨਾਂ ਹਿੱਸਿਆਂ ਤੋਂ। ਹੁਣ ਆਖਰੀ ਪੇਚ ਦਾ ਵੀ ਇੱਕ ਲੜ ਬਣਾ ਕੇ ਇਸ ਜਗ੍ਹਾ ਤੇ ਟਿਕਾ ਦੇਣਾ ਤੇ ਇਹਦਾ ਹੀ ਕਲਗੀ ਪੇਚ ਘੁਮਾ ਦੇਣਾ ਤੁਸੀਂ ਪਿੰਨ ਦੀ ਮਦਦ ਨਾਲ। ਉੱਪਰਲੇ ਹਿੱਸੇ ਤੋਂ ਫਿਰ ਦੂਜੇ ਸ਼ੀਸ਼ੇ ਦੇ ਕੇ ਸਾਰੀ ਦਸਤਾਰ ਦੀ ਸਫਾਈ ਕਰਾਂਗੇ। ਫਿਰ ਲੁੱਪੀ ਵਾਲੇ ਪੱਲੇ ਨੂੰ ਖਿੱਚ ਕੇ ਸਿਰ ਨੂੰ ਚੰਗੀ ਤਰ੍ਹਾਂ ਢੱਕ ਕੇ ਪਿੱਛੋਂ ਲੁੱਪੀ ਨੂੰ ਵੀ ਅੰਦਰ ਕਰ ਦੇਵਾਂਗੇ। ਇਸ ਦਸਤਾਰ ਦੀ ਪੂਰੀ ਵੀਡੀਓ ਤੁਸੀਂ YouTube ਤੇ ਜਾ ਕੇ ਵੀ ਦੇਖ ਸਕਦੇ ਹੋ। ਉੱਥੇ ਹਰ ਇੱਕ ਚੀਜ਼ ਨੂੰ ਪੂਰੀ ਡਿਟੇਲ ਨਾਲ ਅਤੇ ਬਰੀਕੀ ਨਾਲ ਸਮਝਾਇਆ ਗਿਆ। ਫਿਰ ਅਖੀਰ ਤੇ ਸਾਰੇ ਪੇਚਾਂ ਨੂੰ ਤੁਸੀਂ 3D ਕਰ ਦੇਣਾ ਹੈ ਤੇ ਦਸਤਾਰ ਨੂੰ ਦੇਖ ਸਕਦੇ ਹੋ। ਹੁਣ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰਨਾ ਨਾ ਭੁੱਲਿਓ। ਪਿਛਲੇ 118 ਦਿਨ ਤੋਂ ਅਸੀਂ ਤੁਹਾਨੂੰ ਰੋਜ਼ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਜਾ ਕੇ ਦਿਖਾ ਰਹੇ ਹਾਂ। ਅੱਗੇ ਵੀ ਸਿੱਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।